ਜਿਹੜੇ ਵੀ ਪਰਸਨ Visitor visa ਉੱਤੇ ਕੈਨੇਡਾ ਟਰੈਵਲ ਕਰ ਰਹੇ ਹਨ, ਇਹ ਵੀਡੀਓ ਉਹਨਾਂ ਪਰਸਨਸ ਲਈ ਹੈ। ਜਿਹੜੇ ਵੀ ਪਰਸਨ ਕਿਸੇ ਓਕੇਜ਼ਨ ਉੱਤੇ Visitor visa ਲੈ ਕੇ ਕੈਨੇਡਾ ਆ ਰਹੇ ਹਨ, ਉਹਨਾਂ ਨੇ ਕੋਈ ਓਕੇਜ਼ਨ ਕੋਈ ਵੀ ਹੋ ਸਕਦਾ ਹੈ, ਜਿਵੇਂ ਕਿ ਮੈਰਿਜ ਅਟੈਂਡ ਕਰਨੀ ਹੈ, ਕੋਈ ਬਿਜ਼ਨਸ ਟ੍ਰਿਪ ਹੈ ਜਾਂ ਕੋਈ ਬਰਥਡੇ ਸੈਲੀਬ੍ਰੇਸ਼ਨ ਅਟੈਂਡ ਕਰਨਾ ਹੈ, ਤਾਂ ਉਹਨਾਂ ਨੂੰ ਇਸ ਗੱਲ ਦਾ ਖਾਸ ਖਿਆਲ ਰੱਖਣਾ ਹੈ ਕਿ ਉਹ ਜਿਹੜਾ ਵੀ ਓਕੇਜ਼ਨ ਜਿਹੜਾ ਹੈ ਉਹ ਅਟੈਂਡ ਕਰਨ ਆ ਰਹੇ ਹਨ, ਉਹਨਾਂ ਦੀ ਰਿਟਰਨ ਟਿਕਟ ਹੈ ਜਿਹੜੀ ਉਹ ਓਕੇਜ਼ਨ ਖਤਮ ਹੋਣ ਤੋਂ ਦਸ ਪੰਦਰਾਂ ਦਿਨ ਬਾਅਦ ਦੀ ਹੋਣੀ ਚਾਹੀਦੀ ਹੈ। ਨਹੀਂ ਤਾਂ ਤੁਹਾਡਾ ਜਿਹੜਾ ਪਰਪਸ ਆਫ ਵਿਜ਼ਿਟ ਹੈ ਉਹਦੇ ਵਿੱਚ ਤੁਹਾਨੂੰ ਪ੍ਰੋਬਲਮ ਆਊਗੀ। ਤੁਹਾਨੂੰ C B S A ਵਾਲੇ ਜਦੋਂ ਤੁਸੀਂ airport ਦੇ ਉੱਤੇ ਉਤਰਦੇ ਹੋ ਤਾਂ ਤੁਹਾਡੇ ਕਾਗਜ਼ ਪੱਤਰ ਜੋ ਚੈੱਕ ਕਰਦੇ ਨੇ, ਤੇ ਤੁਹਾਡੀ ਜੇ ਰਿਟਰਨ ਟਿਕਟ ਜਿਹੜਾ ਤੁਸੀਂ ਓਕੇਜ਼ਨ ਸ਼ੋਅ ਕੀਤਾ ਸੀ ਉਸ ਤੋਂ ਚਾਰ ਜਾਂ ਪੰਜ ਜਾਂ ਛੇ ਮਹੀਨੇ ਬਾਅਦ ਦਾ ਹੈ, ਤਾਂ ਤੁਹਾਨੂੰ ਉਸੇ ਟਾਈਮ airport ਤੋਂ ਵਾਪਸ ਭੇਜ ਸਕਦੇ ਹਨ। ਇਸੇ ਲਈ ਇਹੋ ਜਿਹੇ ਪਰਸਨ ਨੂੰ ਐਡਵਾਈਜ਼ ਹੈ ਕਿ ਤੁਸੀਂ ਆਪਣੀ ਰਿਟਰਨ ਟਿਕਟ ਹੈ ਜਿਹੜੀ ਉਹ ਜਦੋਂ ਵੀ ਤੁਹਾਡਾ ਓਕੇਜ਼ਨ ਖਤਮ ਹੁੰਦਾ ਹੈ ਉਸ ਤੋਂ ਪੰਜ, ਸੱਤ, ਦਸ ਦਿਨ ਬਾਅਦ ਦੀ ਕਰਾ ਕੇ ਆਓ। ਉਹ ਅਲੱਗ ਚੀਜ਼ ਹੈ ਕਿ ਤੁਸੀਂ ਜਦੋਂ airport ਕਲੀਅਰੈਂਸ ਤੁਹਾਡੀ ਹੋ ਜਾਂਦੀ ਹੈ ਅਤੇ ਤੁਸੀਂ ਕੈਨੇਡਾ ਐਂਟਰ ਕਰ ਜਾਂਦੇ ਹੋ, ਉਸ ਤੋਂ ਬਾਅਦ ਤੁਸੀਂ ਆਪਣੀ ਟਿਕਟ ਜਿਹੜੀ ਹੈ ਉਹ ਐਕਸਟੈਂਡ ਕਰਾ ਸਕਦੇ ਹੋ। ਅੱਜ ਕੱਲ੍ਹ ਇਸ ਚੀਜ਼ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਖਾਸ ਕਰਕੇ ਮੌਂਟਰੀਅਲ airport ਦੇ ਉੱਤੇ ਬਹੁਤ ਜ਼ਿਆਦਾ ਇਸ ਚੀਜ਼ ਨੂੰ ਪ੍ਰੋਬਲਮ ਆ ਰਹੀ ਹੈ। ਕਈ ਪਰਸਨ ਤਾਂ ਇੱਥੋਂ ਤੱਕ ਤੰਗ ਹੋਏ ਹਨ ਕਿ ਉਹਨਾਂ ਨੂੰ ਉੱਥੇ ਖੜ੍ਹੇ ਪੈਰ ਅਸਾਈਲਮ ਅਪਲਾਈ ਕਰਨੀ ਪਈ ਹੈ। ਉਹ ਵਾਪਸ ਨਹੀਂ ਆਉਣਾ ਚਾਹੁੰਦੇ ਸੀ ਤੇ ਇਸ ਕਰਕੇ ਉਹਨਾਂ ਨੂੰ ਅਸਾਈਲਮ ਜਿਹੜੀ ਹੈ ਅਪਲਾਈ ਕਰਨੀ ਪੈਣੀ ਪਈ ਹੈ। ਤੁਸੀਂ ਵੀ ਜੇਕਰ ਕੈਨੇਡਾ ਜਾ ਰਹੇ ਹੋ Visitor visa ਉੱਤੇ, ਤਾਂ ਇੱਕ ਗੱਲ ਦਾ ਹੋਰ ਖਾਸ ਖਿਆਲ ਰੱਖਣਾ ਹੈ ਕਿ ਤੁਸੀਂ ਜਿਹੜਾ ਵੀ ਆਪਣਾ ਫੋਨ ਜਿਹੜਾ ਤੁਸੀਂ ਯੂਜ਼ ਕਰ ਰਹੇ ਹੋ, ਜੇਕਰ ਤੁਸੀਂ ਉਸ ਦੇ ਵਿੱਚ ਕਿਸੇ ਵੀ ਪਰਸਨ ਨਾਲ ਜਿਹੜਾ ਕੈਨੇਡਾ ਰਹਿ ਰਿਹਾ ਹੈ ਕੋਈ ਇਹੋ ਜਿਹੀ ਗੱਲ ਕੀਤੀ ਹੈ ਕਿ ਕੈਨੇਡਾ ਆ ਕੇ ਤੁਸੀਂ ਕੋਈ ਵਰਕ ਪਰਮਿਟ ਅਪਲਾਈ ਕਰਨਾ ਹੈ, ਕੋਈ ਇਹੋ ਜਿਹੀ ਗੱਲਬਾਤ ਜਿਹੜੀ ਚੈਟ ਹੈ ਉਹ ਡਿਲੀਟ ਕਰਕੇ ਆਓ, ਕਿਉਂਕਿ ਜਦੋਂ C B S E C B S A ਵਾਲੇ ਨੇ ਜਿਹੜੇ Canada ਬਾਰਡਰ ਸਿਕਿਉਰਿਟੀ ਏਜੰਸੀ ਵਾਲੇ ਨੇ ਜਿਹੜੇ ਉਹ ਤੁਹਾਡਾ ਫੋਨ ਜਾਂ ਤੁਹਾਡਾ ਕੋਈ ਵੀ ਜਿਹੜਾ ਇਹੋ ਜਿਹਾ ਇਕਵਿਪਮੈਂਟ ਹੈ ਉਹ ਜੇ ਚੈੱਕ ਕਰ ਲੈਣ ਤੇ ਉਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਉਹਨਾਂ ਨੂੰ ਮਿਲ ਜਾਂਦੀ ਹੈ, ਤਾਂ ਉਸੇ ਟਾਈਮ ਉਹ ਤੁਹਾਨੂੰ ਕੈਨੇਡਾ ਤੋਂ ਵਾਪਸ ਭੇਜ ਸਕਦੇ ਹਨ। ਤੁਹਾਡਾ Visitor visa ਨੂੰ ਲੈ ਕੇ ਹੋਰ ਕੋਈ ਕੁਐਸਚਨ ਹੈ, ਤੁਸੀਂ ਸਾਡੇ ਈਜ਼ੀ ਵੀਜ਼ਾ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਸਾਡੇ ਨੀਚੇ ਦਿੱਤੇ ਗਏ ਨੰਬਰਾਂ ਤੇ ਸਾਨੂੰ ਸੰਪਰਕ ਕਰ ਸਕਦੇ ਹੋ।